ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਦੇ ਬੱਚੇ ਜਿਨ੍ਹਾਂ ਦੇ ਅੰਦਰ ਤਾਂਘ ਹੈ ਜਿੰਮ ਲਾਉਣ ਦੀ, ਆਪਣੇ ਸਰੀਰ ਬਣਾਉਣ ਦੀ, ਤੇ ਕਿਉਂਕਿ ਬਚਪਨ ਦੇ ਵਿੱਚ ਹੀ ਤਾਂਘ ਹੁੰਦੀ ਹੈ ਬੱਚਿਆਂ 'ਚ ਸਰੀਰ ਬਣਾਉਣ ਦੀ, ਫੇਰ ਇਹ ਬੰਦਾ ਆਪਣਾ ਸਰੀਰ ਹੈ ਜਿਹੜਾ ਵਧੀਆ ਬਣਾ ਸਕਦਾ। ਤੇ ਮੁੰਡੇ ਪੂਰੇ ਫਿੱਟ ਨੇ ਤੇ ਅੱਜ ਆਪਾਂ ਇਹਨਾਂ ਨਾਲ ਮੁਲਾਕਾਤ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਡੰਡ ਕਿੰਨੇ ਕੁ ਲਾ ਦਿੰਦੇ ਨੇ। ਤੇ ਆਜੋ ਫਿਰ ਆਪਾਂ ਕਰਾਉਂਦੇ ਹਾਂ ਤੁਹਾਡਾ ਇਹਨਾਂ ਨਾਲ ਇੰਟਰੋਡਕਸ਼ਨ। ਹਾਂਜੀ, ਆਪਾਂ ਇਹ ਨੌਜਵਾਨਾਂ ਨੂੰ ਆਪਾਂ ਨੌਜਵਾਨ ਇਹ ਸਮਝੋ, ਕਿਉਂਕਿ ਨੌਜਵਾਨ ਬਣਨਗੇ ਇਹ ਜੇ ਹੁਣੇ ਚੰਗੇ ਰਾਹਾਂ ਤੇ ਜਾਣਗੇ, ਨਸ਼ਿਆਂ ਤੋਂ ਛੁਟਕਾਰਾ ਪਾਉਣਗੇ ਤਾਂ ਆਪਣੀ ਚੰਗੀ ਸਿਹਤ ਬਣਾਉਣਗੇ। ਤੇ ਆਪਾਂ ਹਾਂਜੀ ਗਿਆਨੀ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਰਨਦੀਪ ਸਿੰਘ ਹੈ।
ਇਹਦਾ ਨਾਮ ਆ ਜੀ ਕਰਨਦੀਪ ਸਿੰਘ। ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਹਰਮਨ ਸਿੰਘ ਹੈ।
ਹਰਮਨ ਸਿੰਘ ਹੈ ਜੀ। ਤੁਹਾਡਾ ਨਾਮ ਜੀ?
ਮੇਰਾ ਨਾਮ
ਬੜਾ ਖੁਸ਼ ਹੁੰਦਾ ਉਹ, ਕਿਆ ਬਾਤ ਹੈ। ਕੀ ਨਾਮ ਹੈ?
ਯਾਦਵੀਰ ਸਿੰਘ।
ਅੱਛਾ, ਯਾਦਵੀਰ ਸਿੰਘ।
ਜਸਦੀਪ।
ਜਸਨਦੀਪ। ਉਹ ਤੇਰੀ ਐ ਨਹੀਂ ਯਾਰ, ਤੁਸੀਂ ਤਾਂ ਚਲੋ ਖੁਸ਼ ਰਹਿਣਾ ਜ਼ਰੂਰੀ ਹੈ ਹਨਾ, ਇਹ ਵੀ ਆਪਣਾ ਆਪਣੇ ਵਾਸਤੇ ਜ਼ਰੂਰੀ ਹੈ।
ਹੋਰ ਯਾਰ। ਪਹਿਲੀ ਵਾਰ ਡੰਡ ਲਾ ਰਹੇ ਜੀ ਅਸੀਂ।
ਡੰਡ ਕਿੰਨੇ ਲਾ ਦੇਣੇ?
ਅਸੀਂ ਜੀ ਦਸ ਬਾਰਾਂ ਲਾ ਕੇ।
ਦਸ ਬਾਰਾਂ ਲਾ ਦੇਣੇ? ਲਾ ਕੇ ਦਿਖਿਆ ਪਹਿਲਾਂ। ਚੱਲ ਗਿਣਦੇ ਆ, ਲੈ ਵੀ ਡੰਡ ਇਹਦੇ। ਚੱਲ ਇੱਕ, ਚੱਲ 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 ਦੋ, ਚੱਲ ਕੋਈ ਗੱਲ ਨਹੀਂ, ਚੱਲ ਬਈ ਤਾਂ ਦੋ ਹੀ ਲੱਗੇ। ਚੱਲ ਤੂੰ ਲਾ ਓਏ। ਹੁਣ ਕੰਪੀਟੀਸ਼ਨ ਹੈ ਇਹ, ਕੋਈ ਵੱਡੀ ਵੱਡੇ ਲੈਵਲ ਤੇ ਗੱਲ ਜਾਣੀ ਹੈ ਇਹ। ਚਲੋ ਕਰਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸ਼ਾਬਾਸ਼, ਅੱਠ, ਚੱਲ ਨੌ, ਇੱਕ ਰਹਿ ਗਿਆ, ਦਸ, ਸ਼ਾਬਾਸ਼, ਖੜਾ ਹੋ। ਚੱਲ ਬਈ।
ਮੈਂ ਤਾਂ ਆਹ ਲੱਕੜੀ ਚ ਬਾਤ।
ਇੱਕ, ਦੋ, ਤਿੰਨ, ਚਾਰ। ਇਹ ਗਲਤ ਲਾ ਰਿਹਾ ਭਾਈ ਤੂੰ, ਗਲਤ ਲਾ ਰਿਹਾ। ਛਾਤੀ ਥੱਲੇ ਲਾਉਣੀ ਹੁੰਦੀ ਹੈ, ਕਿਉਂਕਿ ਦੇਖੋ ਆਪਣਾ ਇਹ ਹਾਸੀ ਠੱਠੇ ਵਾਲਾ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਜੇ ਬੱਚੇ ਹੁਣ ਹੁਣ ਤੋਂ ਹੀ ਲੱਗਣਗੇ ਨਾ ਲਾਉਣ, ਕਿਉਂਕਿ ਹੌਲੀ ਹੌਲੀ ਤਜਰਬਾ ਆ ਜਾਂਦਾ, ਹੌਲੀ ਹੌਲੀ ਸਰੀਰ 'ਚ ਜਾਨ ਆ ਜਾਂਦੀ ਹੈ। ਹਲੇ ਇਹਨਾਂ ਦੇ ਕੱਚੇ ਹੱਡ ਨੇ। ਸੋ ਇਹ ਬਹੁਤ ਵਧੀਆ ਇਹ ਨੌਜਵਾਨ ਰੇਸ਼ ਰੇਸ਼ ਲਾਉਂਦੇ ਹੋ ਬੇਟਾ?
ਹਾਂ ਜੀ।
ਸ਼ਾਬਾਸ਼। ਕਿਉਂਕਿ ਜਦੋਂ ਹੁਣ ਇਹ ਆਪਣੀ ਲੀਹ ਬਣਾ ਲੈਣਗੇ, ਜਿਵੇਂ ਕਹਿੰਦੇ ਟੀਨੇਜਰ ਨੇ, ਤਾਂ ਇਹ ਚੰਗੇ ਪਾਸੇ ਜਾਣਗੇ, ਨਸ਼ਿਆਂ ਤੋਂ ਛੁਟਕਾਰਾ ਇਹਨਾਂ ਦਾ ਹੋਊਗਾ ਤੇ ਚੰਗੀ ਤੇ ਵਧੀਆ ਜਵਾਨੀ ਦੀ ਸਿਰਜਣਾ ਹੋਊਗੀ। ਤੇ ਹਾਂਜੀ ਖਾਲਸਾ ਜੀ, ਤੁਸੀਂ ਲਾ ਕੇ ਦਿਖਾਓ ਫਿਰ, ਤੁਹਾਡੀ ਵਾਰੀ ਆ ਗਈ। ਫਿਰ ਆਪਾਂ ਫਸਟ ਸੈਕਿੰਡ ਵੀ ਕੱਢਾਂਗੇ ਨਾ। ਇੱਕ, ਦੋ, ਤਿੰਨ, ਚਾਰ, ਸਹੀ ਲਾਉਂਦਾ ਮੁੰਡਾ, ਪੰਜ, ਛੇ, ਸ਼ਾਬਾਸ਼, ਸੱਤ, ਅੱਠ, ਨੌ, ਚੱਲ ਚੱਲ ਇੱਕ ਰਹਿ ਗਿਆ, ਦਸ। ਵਾਹ ਵੀ ਸ਼ੇਰਾ।
ਆਹ ਹੱਡ ਲੱਕੜੀ।
ਹਾਂਜੀ, ਇਹ ਇਹਨਾਂ ਚੋਂ ਹੁਣ ਆਪਾਂ ਚਾਰਾਂ ਚੋਂ ਜਿਹੜਾ ਆਪਣਾ ਖਾਲਸਾ ਜੀ, ਇਹ ਫਸਟ ਆ ਗਿਆ। ਇਹਨੇ ਪੂਰੇ ਸੋਹਣੇ ਤੇ ਦਸ ਡੰਡ ਲਾ ਛੱਡੇ ਨੇ ਮੁੰਡੇ ਨੇ। ਤੇ ਮੁੰਡਿਆਂ ਇਹਨਾਂ ਨੇ ਵੀ ਨਹੀਂ ਕਸਰ ਛੱਡੀ ਕੋਈ, ਪਰ ਵਧੀਆ ਲਾਇਆ।
ਤੇ ਵਧੀਆ ਨੌਜਵਾਨ ਨੂੰ ਰੇਸ਼ ਰੂਸ਼ ਲਾਉਂਦੇ ਰਹਿੰਦੇ ਹੋ?
ਹਾਂ ਜੀ।
ਲਾਇਆ ਕਰੋ ਚੰਗਾ।
ਹਾਂ ਜੀ।
ਤੇ ਨਸ਼ੇ ਪੱਤੇ ਤੋਂ ਆਪਾਂ ਦੂਰ ਰਹਿਣਾ। ਬੀੜੀ ਬੂੜੀ ਦਾ ਸਿਸਟਮ ਕਰ ਲੈਂਦੇ ਨੇ ਕਈ ਵਾਰ।
ਸੂਗ ਆਉਂਦੀ ਹੈ ਜੀ।
ਹੈਂ, ਸੂਗ ਆਉਂਦੀ ਹੈ? ਵਾਹ ਸ਼ਾਬਾਸ਼, ਵਧੀਆ ਗੱਲ ਹੈ। ਘਿਓ ਕੂ ਖਾਇਆ ਕਰੋ ਚੰਗਾ।
ਨਸ਼ੇ ਵਾਲੇ ਬੰਦੇ ਨੂੰ
ਘਿਓ ਕੂ ਖਾਂਦੇ ਹੁੰਦੇ ਹੋ?
ਪੰਜੀਰੀ ਲਾ ਰਹੀ ਹੈ ਜੀ ਮੇਰੀ ਮੰਮੀ।
ਪੰਜੀਰੀ ਰਲਾਤੀ ਤੇਰੀ ਮੰਮੀ ਨੇ?
ਹਾਂ ਜੀ।
ਕੈ ਕਿਲੋ ਏ?
<laughs>
<laughs> ਕੋਈ ਚੱਲ ਕੋਈ ਨਹੀਂ, ਪੰਜ ਦਸ ਕਿਲੋ ਥੋੜਾ ਬਦਾਮ ਭੇ ਕੇ ਖਾਇਆ ਕਰੋ ਚੰਗਾ।
ਦੇਗਾ ਰਹਿ ਗਈ। ਬਦਾਮ ਲਿਆ ਰੱਖੇ ਨਹੀਂ ਜਾਂਦਾ ਜੀ। ਹਾਂ ਜੀ, ਆ ਤਾਂ ਹੁਣ ਤੜਕੇ ਹੀ ਬਦਾਮ ਭਿਉਣੇ ਜੀ।
ਸਾਨੇ ਕੰਪਲੇਨ ਲੜ ਗਏ।
ਤੈਂ ਕੰਪਲੈਨ ਕੰਪਲੈਨ ਨੂੰ ਬੇਟਾ ਬਦਾਮ ਖਾਇਆ ਕਰ, ਦੁੱਧ ਪੀਆ ਕਰ ਸਵੇਰੇ ਸ਼ਾਮ, ਠੀਕ ਹੈ?
ਠੀਕ ਹੈ ਬੇਟਾ। ਕੀ ਰੱਖ ਕੇ ਜੀ।
ਹਾਂ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਓਕੇ ਫਿਰ।